ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Bikramjit singh Majithia, ਜਿਨ੍ਹਾਂ ਨੇ ਪਿਛਲੀ ਵਾਰ ਚੁਣੌਤੀ ਦਿੱਤੀ ਸੀ ਸਿੱਟ ਨੂੰ ਕਿ ਮੈਂ ਨਿਰਦੋਸ਼ ਹਾਂ, ਮੇਰੇ ਨਸ਼ਾ ਤਸਕਰਾਂ ਦੇ ਨਾਲ ਕੋਈ ਵੀ ਸਬੰਧ ਨਹੀਂ, ਲੇਕਿਨ ਜੇ ਗੱਲ ਕਰੀਏ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦੀ, ਲਗਭਗ ਤਿੰਨ ਤੋਂ ਚਾਰ ਮਹੀਨੇ ਲਗਾਤਾਰ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ Bikramjit singh Majithia, ਕਿਉਂਕਿ ਉਹਨਾਂ ਦੇ ਸਬੰਧ ਜਿਹੜੇ ਨੇ ਨਸ਼ਾ ਤਸਕਰਾਂ ਦੇ ਨਾਲ ਦੱਸੇ ਜਾਂਦੇ ਸੀ। ਅਤੇ ਖਾਸ ਕਰਕੇ ਜੇ ਬਾਕੀ ਦੀ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੀ, ਉਹ ਤਾਂ ਬਿਕਰਮਜੀਤ ਸਿੰਘ ਨੂੰ ਚਿੱਟੇ ਦਾ ਵਪਾਰੀ ਵੀ ਕਹਿੰਦੇ ਸੀ ਅਤੇ ਕਈ ਕਿਕਲੀਆਂ ਵੀ ਬਣਾਈਆਂ ਸੀ ਭਗਵੰਤ ਮਾਨ ਨੇ ਜਦੋਂ ਉਹ ਵਿਧਾਨ ਸਭਾ ਦੀਆਂ ਚੋਣਾਂ ਲੜ ਰਹੇ ਸੀ। ਬਿਕਰਮ ਮਜੀਠੀਆ ਜਿਹੜੇ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੀ ਵਾਈਫ ਵੱਲੋਂ ਜਿਹੜੀ ਹੈ ਵਿਧਾਨ ਸਭਾ ਦੀ ਚੋਣ ਲੜੀ ਗਈ ਹਲਕਾ ਅੰਮ੍ਰਿਤਸਰ ਦੇ ਵਿੱਚੋਂ, ਲੇਕਿਨ ਹੁਣ Bikramjit singh Majithia ਨੇ ਫਿਰ ਸ਼ਰਨ ਲੈ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ। ਉਹਨਾਂ ਨੇ ਚੁਣੌਤੀ ਦੇ ਦਿੱਤੀ ਸਿੱਟ ਨੂੰ ਕਿ ਮੈਂ ਨਿਰਦੋਸ਼ ਹਾਂ। ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੀ ਕਲੀਨ ਚਿੱਟ ਦੇ ਚਿੱਟ ਦੇ ਦਿੱਤੀ Bikramjit singh Majithia ਨੂੰ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਪਿਛਲੇ ਮਹੀਨੇ ਬੜਾ ਬਵਾਲ ਮਚਿਆ ਸੀ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਭਗਵੰਤ ਮਾਨ ਅਤੇ Bikramjit singh Majithia ਦੀ ਆਪਸ ਵਿੱਚ ਸੈਟਿੰਗ ਹੋ ਗਈ ਹੈ ਅਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੀ, ਉਹ ਤਾਂ ਇਹ ਵੀ ਕਹਿ ਰਹੇ ਸੀ ਕਿ ਆਉਣ ਕਿ ਬਿਕਰਮਜੀਤ ਮਜੀਠੀਆ ਨੇ ਜਿਹੜੇ ਉਹ ਨਿਰਦੋਸ਼ ਨੇ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ, ਇਸ ਲਈ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਯਾਨੀ ਕਿ ਉਹ ਗੱਲ ਕਰ ਰਹੇ ਸੀ ਭਗਵੰਤ ਮਾਨ ਦੀ। ਲੇਕਿਨ ਹੁਣ ਫਿਰ ਇੱਕ ਵਾਰ ਵੱਡਾ ਧਮਾਕਾ ਕਰ ਦਿੱਤਾ ਹੈ ਭਗਵੰਤ ਮਾਨ ਅਤੇ ਸਿੱਟ ਨੇ। ਸਿੱਟ ਨੇ ਫਿਰ ਸੰਮਨ ਜਾਰੀ ਕਰ ਦਿੱਤੇ ਨੇ Bikramjit singh Majithia ਨੂੰ, ਯਾਨੀ ਕਿ ਅੱਠ ਅਗਸਤ ਨੂੰ ਫਿਰ ਦੁਬਾਰਾ ਪਟਿਆਲੇ ਦੀ ਸਿੱਟ ਦੇ ਸਾਹਮਣੇ ਤਲਬ ਹੋਣ ਜਾ ਰਹੇ ਨੇ Bikramjit singh Majithia. ਅੱਠ ਅਗਸਤ ਤੋਂ ਬਾਅਦ ਹੋਵੇਗਾ ਬੜਾ ਵੱਡਾ ਖੁਲਾਸਾ ਕਿ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰ ਪਾਉਂਦੇ ਨੇ ਜਾਂ ਨਹੀਂ ਪਾਉਂਦੇ Bikramjit singh Majithia। ਜੇ ਗੱਲ ਕਰੀਏ ਕਾਂਗਰਸ ਦੇ ਆਗੂ ਭਾਰਤ ਆਸ਼ੂ ਭੂਸ਼ਣ ਦੀ, ਉਹਨਾਂ ਤੇ ਈਡੀ ਦਾ ਫਿਰ ਦੁਬਾਰਾ ਹਮਲਾ ਹੋਇਆ ਹੈ, ਰੇਡ ਮਾਰੀ ਹੈ ਅਤੇ ਉਹਨਾਂ ਨੂੰ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਵੀ ਲੈ ਲਿਆ ਗਿਆ ਹੈ, ਕਿਉਂਕਿ ਉਹਨਾਂ ਤੇ ਵੀ ਕਈ ਬੜੇ ਵੱਡੇ ਘਪਲਿਆਂ ਦੇ ਨਿਸ਼ਾਨ ਨੇ। ਇਧਰ ਬਿਕਰਮਜੀਤ ਮਜੀਠੀਆ ਜੇਕਰ ਅੱਠ ਅਗਸਤ ਨੂੰ ਤਲਬ ਹੁੰਦੇ ਨੇ ਸਿੱਟ ਦੇ ਸਾਹਮਣੇ, ਤੇ ਹੋ ਸਕਦਾ ਹੈ ਕਿ ਮੌਕੇ ਤੇ Bikramjit singh Majithia ਦੀ ਗ੍ਰਿਫਤਾਰੀ ਵੀ ਹੋ ਜਾਵੇ, ਕਿਉਂਕਿ ਇਲਜ਼ਾਮ ਬੜੇ ਗੰਭੀਰ ਨੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਸਿਆਸਤ ਹੈ, ਉਸ ਦੇ ਵਿੱਚ ਹਲਚਲ ਮਚ ਗਈ ਸੀ ਕਿ Bikramjit singh Majithia ਦੇ ਜਿਹੜੇ ਸਬੰਧ ਨੇ ਨਸ਼ਾ ਤਸਕਰਾਂ ਦੇ ਨਾਲ ਨੇ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਹਰੀ ਝੰਡੀ ਕਿਉਂ ਦਿੱਤੀ? ਫਿਰ ਦੁਬਾਰਾ ਸਿੱਟ ਨੇ ਪਟੀਸ਼ਨ ਦਾਇਰ ਕਰਕੇ ਚੁਣੌਤੀ ਦੇ ਦਿੱਤੀ ਹੈ ਬਿਕਰਮ ਮਜੀਠੀਆ ਨੂੰ ਅਤੇ ਸੰਮਨ ਜਾਰੀ ਕਰ ਦਿੱਤੇ ਨੇ Bikramjit singh Majithia ਨੂੰ। ਅੱਠ ਅਗਸਤ ਨੂੰ ਫਿਰ ਦੁਬਾਰਾ ਤਲਬ ਹੋਣ ਜਾ ਰਹੇ ਨੇ Bikramjit Majithia ਸਿੱਟ ਦੇ ਸਾਹਮਣੇ ਅਤੇ ਫਿਰ ਦੁਬਾਰਾ ਪੁੱਛਗਿੱਛ ਅਤੇ ਇਨਵੈਸਟੀਗੇਸ਼ਨ ਕਰੇਗੀ Bikramjit singh Majithia ਦੀ ਡਰੱਗ ਤਸਕਰਾਂ ਦੇ ਮਾਮਲੇ ਨੂੰ ਲੈ ਕੇ। ਧੰਨਵਾਦ।